ਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਮੀਟਿੰਗ ਹੋਈ ਹੈ। ਵੈਸੇ ਵੀ ਚੋਣਾਂ ਤੋਂ ਬਾਅਦ ਰੁਟੀਨ ਦੇ ਵਿੱਚ ਮੀਟਿੰਗਾਂ ਹੋਣੀਆਂ ਹੀ ਚਾਹੀਦੀਆਂ ਵਿਚਾਰ ਚਰਚਾ ਕਰਨ ਵਾਸਤੇ। ਜੇ ਜਿੱਤਦੇ ਆ ਤਾਂ ਵੀ ਮੀਟਿੰਗ ਕਰਨੀ ਚਾਹੀਦੀ ਹੈ, ਜੇ ਹਾਰਦੇ ਆ ਤਾਂ ਤਾਂ ਵੀ ਮੀਟਿੰਗ ਕਰਨੀ ਚਾਹੀਦੀ ਹੈ। ਅੱਜ ਦੀ ਜਿਹੜੀ ਮੀਟਿੰਗ ਸੀਗੀ ਇਹਦੇ ਵਿੱਚ ਸਾਡੇ ਮੀਟਿੰਗ ਦਾ ਅਜੰਡਾ ਦੋ ਦੋ ਅਜੰਡਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਇੱਕ ਇਹ ਹੈਗਾ ਕਿ ਅਸੀਂ ਜਿਹੜਾ ਆਪਣਾ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਹੈ ਇਹਨੂੰ ਕਿੱਦਾਂ ਮਜ਼ਬੂਤ ਕਰਨਾ, ਕਿੱਦਾਂ ਅੱਗੇ ਲੈ ਕੇ ਜਾਣਾ। ਦੂਸਰਾ ਇਹ ਹੈਗਾ ਕਿ ਸਾਰੀਆਂ ਬੀਬੀਆਂ ਨੇ ਇਸ ਗੱਲ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਟੰਗਣਾ ਲਗਵਾਈ ਦੇ ਰਹੇ ਹੈ ਤੇ ਖਾਸ ਕਰਕੇ ਬੀਬੀਆਂ ਨੂੰ ਜਿਹੜਾ ਉਹਨਾਂ ਨੇ ਪਿੱਛੇ ਸ਼੍ਰੀ ਮੁਖਸਰ ਸਾਹਿਬ ਕੇ ਇੱਕ ਕਾਨਫਰੰਸ ਕੀਤੀ ਅਸੀਂ ਬਹੁਤ ਵੱਡੀ ਕਾਨਫਰੰਸ ਸੀਗੀ ਜਿਦੇ ਚ ਹਜ਼ਾਰਾਂ ਦੀ ਤਦਾਦ ਦੇ ਵਿੱਚ ਬੀਬੀਆਂ ਇਕੱਠੀਆਂ ਹੋਈਆਂ 12 ਜਨਵਰੀ ਚ ਤੇ ਉੱਥੇ ਇਹਨਾਂ ਨੇ ਬੀਬੀਆਂ ਦਾ ਬਹੁਤ ਉਤਸ਼ਾਹ ਵਧਾਇਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਹਰ ਗੱਲ ਤੇ ਬੀਬੀਆਂ ਨੂੰ ਜਿਹੜਾ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਉਹਨਾਂ ਦੇ ਹੱਕ ਦੀ ਗੱਲ ਹੈ ਜਾਂ ਉਹਨਾਂ ਦਾ ਮਾਨਸਨਮਾਨ ਹੈ ਉਹ ਬਕਾਇਦਾ ਪਾਰਟੀ ਵੱਲੋਂ ਜਿਹੜਾ ਹਰ ਤੌਰ ਤੇ ਦਿੱਤਾ ਜਾ ਰਿਹਾ ਹੈ ਤੇ ਇਸ ਕਰਕੇ ਬੀਬੀਆਂ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਉਹਨਾਂ ਦੀ ਅਗਵਾਈ ਤੋਂ ਪੂਰੀ ਤਰ੍ਹਾਂ ਸੰਤੋਸ਼ਟ ਹੈ ਤੇ ਉਹਨਾਂ ਦੇ ਨਾਲ ਹੈ ਬੇਬੀ ਜਿਸ ਤਰ੍ਹਾਂ ਅੱਜ ਜਿਹੜਾ ਬਾਗੀ ਧੜਾ ਹੈ ਜਿਹੜਾ ਉਹ ਇਸ ਵਕਤ ਵਿੱਚ ਦਰਵਾਸਾ ਪਹੁੰਚਿਆ ਹੈ ਮਾਫੀ ਕਰਨਾ ਸੀ ਮਾਫੀ ਇਸ ਗੱਲ ਨੂੰ ਮੰਗ ਕੇ ਭਾਗੀ ਹੈ ਹੁਣ ਜਿਹੜੇ ਪੁਰਾਣੇ ਇਹ ਕਦੇ ਜੋ ਗਲਤੀਆਂ ਹੋਈਆਂ ਉਸ ਲਈ ਵੀ ਲੈ ਕੇ ਮਾਫੀ ਮੰਗ ਰਹੇ ਆ ਉਸ ਲਈ ਵੀ ਤੁਸੀਂ ਕਿਸ ਤਰ੍ਹਾਂ ਦੇ ਜੋ ਜੋ ਮਾਫੀਆਂ ਮੰਗਦੇ ਹੋ ਹਾਂ ਦੇਖੋ ਜੀ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹਣੀ ਹੈ ਕਿ ਜਿਹੜਾ ਉਹ ਧੜਾ ਹੈਗਾ ਤਾਂ ਉਹ ਉਹ ਧੜਾ ਬਣਿਆ ਕਿਉਂ ਹੈ ਸਾਨੂੰ ਇਹਦਾ ਵੀ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਹੈਗੀਆਂ ਜਿਨ੍ਹਾਂ ਦਾ ਹਮੇਸ਼ਾ ਹੀ ਇੱਕ ਪੰਜਾਬ ਵੱਲ ਹਮਲਾਵਰ ਰੁਖ ਰਿਹਾ ਹੈਗਾ ਕਿ ਕਿਵੇਂ ਨਾ ਕਿਵੇਂ ਪੰਜਾਬ ਨੂੰ ਥੱਲੇ ਲਾਇਆ ਜਾਵੇ ਪੰਜਾਬ ਨੂੰ ਲੁੱਟਿਆ ਜਾਵੇ ਖੇਤਰੀ ਪਾਰਟੀ ਨੂੰ ਖੋਰਾ ਲਾਇਆ ਜਾਵੇ ਤਾਂ ਉਹ ਜਿਹੜਾ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਹੈਗੇ ਤਾਂ ਹੁਣ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੁਝ ਸਾਡੇ ਆਪ ਦੇ ਹੀ ਲੀਡਰ ਹੈ ਜਿਹੜੇ ਲੋਕਾਂ ਵੱਲੋਂ ਤਾਂ ਮੈਂ ਇਹ ਕਹਿਣਾ ਚਾਹਣੀ ਹੈਗੀ ਹੈ ਕਿ ਉਹਨਾਂ ਨੂੰ ਹਰਾਇਆ ਗਿਆ ਹੈਗਾ ਉਹਨਾਂ ਨੂੰ ਚੱਕਿਆ ਗਿਆ ਹੈ ਸਾਡੀ ਪਾਰਟੀ ਦਾ ਪੰਡੀ ਪ੍ਰਚਾਰ ਕਰਨ ਵਾਸਤੇ ਤੇ ਉਹ ਆਪਣਾ ਜਿਹੜਾ ਰੋਲ ਹੈਗਾ ਉਹ ਕਰ ਰਹੇ ਹੈਗਾ ਨਾਲ ਹੀ ਇਹ ਮੈਂ ਗੱਲ ਕਹਿਣਾ ਚਾਹਣੀ ਆ ਵੀ ਅੱਜ ਉਹਨਾਂ ਨੂੰ ਇਹ ਗੱਲ ਯਾਦ ਕਿਉਂ ਆਈ ਹੈ ਐਨੇ ਸਾਲਾਂ ਦੇ ਬਾਅਦ ਪਹਿਲਾਂ ਉਹ ਵੇਚੀ ਸੀਗੇ ਪਾਰਟੀ ਦੇ ਉਹਨਾਂ ਨੇ ਇਸ ਉਹਨਾਂ ਨੇ ਵਜੀਰੀਆਂ ਲਈਆਂ ਉਹਨਾਂ ਨੇ ਆਨੰਦ ਮਾਣੇ ਉਹਨਾਂ ਨੇ ਆਉਦੇ ਬੱਚਾ ਲਈ ਵੀ ਦੇਖੋ ਇਹ ਤਾਂ ਸਾਰਾ ਰੋਜ਼ ਹਰ ਰੋਜ਼ ਹੋ ਰਿਹਾ ਹੈਗਾ ਕਿ ਉਹਨਾਂ ਨੇ ਕੀ ਕੀ ਕੁਸ਼ ਲਿਆ ਜਿਹੜੇ ਉਹ ਬੰਦੇ ਹੈਗੇ ਆ ਇਕੱਲੇ ਇਕੱਲੇ ਬੰਦੇ ਨੇ ਸਾਰਾ ਕੁਝ ਪਾਰਟੀ ਤੋਂ ਆਨੰਦ ਮਾਣਿਆ ਤੇ ਅੱਜ ਜਦੋਂ ਪਾਰਟੀ ਤੇ ਹਮਲਾ ਹੋ ਰਿਹਾ ਹੈਗਾ ਸੈਂਟਰ ਵੱਲੋਂ ਤੇ ਅੱਜ ਉਹਨਾਂ ਨੂੰ ਪਾਰਟੀ ਦੇ ਨਾਲ ਖੜਨਾ ਚਾਹੀਦਾ ਸੀ ਉਹਨਾਂ ਦੇ ਹੱਥ ਠੋਕੇ ਨਹੀਂ ਬੰਨ੍ਹੇ ਕਿਉਂਕਿ ਉਹ ਬੜੇ ਸਪਸ਼ਟ ਤੌਰ ਤੇ ਨਾਮ ਲੈ ਕੇ ਜਿਹੜਾ ਬਾਕੀ ਨਾਉਂ ਲੈ ਕੇ ਗੱਲ ਕਰਦਾ ਤੁਸੀਂ ਨਾਮ ਲੈ ਕੇ ਦਿੱਟੇ ਆ ਦੇਖੋ ਜੀ ਨਾਮ ਲੈਣ ਦੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਮਲੂਕਾ ਸਾਹਿਬ ਦੀ ਦੇਖੋ ਕਿ ਕੀ ਨਹੀਂ ਉਹਨਾਂ ਨੂੰ ਮਿਲਿਆ ਉਹਨਾਂ ਦੇ ਆਪਣੀ ਜਿਹੜੀ ਨੋ ਹੈਗੀ ਆ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਪਾਰਟੀ ਨੂੰ ਛੱਡ ਕੇ ਉਹਨਾਂ ਦਾ ਆਪਣਾ ਪਰਿਵਾਰ ਜਿਹੜਾ ਬੀਜੇਪੀ 'ਚ ਸ਼ਾਮਲ ਹੋ ਗਿਆ ਤੇ ਉਹਨਾਂ ਨੇ ਪਾਰਟੀ ਦੇ ਵਿੱਚੋਂ ਵਜ਼ੀਰੀਆਂ ਲਈਆਂ ਉਹਨਾਂ ਦੀ ਪ੍ਰੋਮੋਸ਼ਨ ਹੋਈ ਆਈਐਸ ਬਣੇ ਸਾਰਾ ਕੁਝ ਪਾਰਟੀ ਨੇ ਕਰਵਾਇਆ ਨਾ ਜਦੋਂ ਸਰਕਾਰਾਂ ਸੀਗੀਆਂ ਉਹਨਾਂ ਨੂੰ ਸਾਰੇ ਬੈਨੀਫਿਟ ਮਿਲੇ ਚੰਦੂ ਮਾਜਰਾ ਸਾਹਿਬ ਹੈ ਪਾਰਟੀ ਦੇ ਸਿਰ ਤੇ ਹੀ ਉਹਨਾਂ ਨੇ ਵੀ ਵਜ਼ੀਰੀਆਂ ਕੀਤੀਆਂ ਸਾਰਾ ਕੁਝ ਕੀਤਾ ਆਪਣੇ ਬੀਬੀ ਜੀ ਹੈਗੇ ਆ ਸੋ ਜਿਹੜਾ ਸਾਰੇ ਲੋਕ ਸਾਰਿਆਂ ਦੇ ਸਾਹਮਣੇ ਹੈਗੇ ਕੌਣ ਹੈਗੇ ਸੋ ਬੈਲਸ ਕਹਿਣਾ ਚਾਹਣੀ ਹੈ ਕਿ ਇਸ ਵੇਲੇ ਪਾਰਟੀ ਤੇ ਹਮਲਾ ਸੀ ਬਾਹਰੋਂ ਤੇ ਸਾਨੂੰ ਸਾਰਿਆਂ ਨੂੰ ਅੰਦਰ ਸਿਰ ਜੋੜ ਕੇ ਜੇ ਸਾਡੀ ਹਾਰ ਹੋਈ ਹੈ ਉਹਦੇ ਕਾਰਨ ਪਤਾ ਕਰਨੇ ਚਾਹੀਦੇ ਸੀ ਤੇ ਇਹਨਾਂ ਲੋਕਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਸੀ ਦੇਖੋ ਮੇਰਾ ਕਹਿਣਾ ਇਹ ਹੈਗਾ ਕਿ ਇਹ ਸਾਰੀਆਂ ਗੱਲਾਂ ਉਹਨਾਂ ਦੇ ਹੁੰਦੇ ਹੀ ਹੋਈਆਂ ਸੀਗੀਆਂ ਨਾ ਉਦੋਂ ਉਦੋਂ ਉਹਨਾਂ ਨੂੰ ਇਹ ਮੁੱਦੇ ਚੁੱਕਨੇ ਚਾਹੀਦੇ ਸੀ ਜਦੋਂ ਇਹ ਗੱਲਾਂ ਹੋਈਆਂ ਸੀਗੀਆਂ ਵੀ ਕਿਉਂ ਹੋ ਰਹੀਆਂ ਕਿਵੇਂ ਉਦੋਂ ਇਹ ਲੱਗਦਾ ਸੀਗਾ ਕਿ ਸਾਡੇ ਕੋਲੇ ਸੱਤਾ ਹੈ ਇਹਨਾਂ ਦਾ ਜਿਹੜਾ ਅਜੰਡਾ ਪੰਥ ਨਹੀਂ ਹੈਗਾ ਇਹਨਾਂ ਦਾ ਅਜੰਡਾ ਸੱਤਾ ਹੈਗੀ ਹੈ ਵੀ ਸੱਤਾ ਜੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਕੇ ਅਸੀਂ ਐਮਪੀ ਬਣ ਜਾਂਦੇ ਬਸ ਇਹੀ ਇਹਨਾਂ ਦਾ ਹੁਣ ਵੀ ਇਹਨਾਂ ਦਾ ਅੱਗੇ ਤੋਂ ਵੀ ਇਹੀ ਹੈਗਾ ਸੱਤਾ ਦਾ ਲਾਲਚ ਹੈ ਹੋਰ ਕੁਛ ਨਹੀਂ ਹੈਗਾ ਸੱਤਾ ਦੇ ਜੇ ਸੱਤਾ ਹੈਗੀ ਆ ਫਿਰ ਸਾਰਾ ਕੁਝ ਸਹੀ ਹੈ ਜੇ ਸੱਤਾ ਨਹੀਂ ਹੈਗੀ ਅਸੀਂ ਹਾਰੇ ਹੋਏ ਆ ਫਿਰ ਸਾਥੋਂ ਬਰਦਾਸ਼ਤ ਨਹੀਂ ਹੁੰਦਾ ਵੀ ਹੁਣ ਸਾਡੀ ਪਾਵਰ ਕਿਉਂ ਨਹੀਂ ਹੈਗੀ ਨਹੀਂ ਦੇਖੋ ਇਹ ਤਾਂ ਅਸੀਂ ਵੀ ਕਹਿੰਦੇ ਵੀ ਦੋ ਢੜੇ ਬਾਨੇ ਐਸ ਵੇਲੇ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਤਾਂ ਗੱਲ ਮੈਂ ਵੀ ਕਹਿ ਰਹੀ ਆ ਵੀ ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਸੀ ਦੋ ਧੜੇ ਨਹੀਂ ਬਣਨੇ ਚਾਹੀਦੇ ਬਾਹਰ ਜਾ ਕੇ ਗੱਲ ਨਹੀਂ ਕਰਨੀ ਚਾਹੀਦੀ ਸ਼ੁਰੂ ਕਿਨੇ ਕੀਤਾ 13 ਤਰੀਕ ਨੂੰ ਕੋਰ ਕਮੇਟੀ ਦੀ ਮੀਟਿੰਗ ਸੀ ਮੈਂ ਖੁਦ ਉਸ ਮੀਟਿੰਗ ਦੇ ਵਿੱਚ ਆਈ ਸੀ ਚੰਨਜੀਤ ਸਿੰਘ ਬਰਾੜ ਨੇ 2 ਘੰਟੇ ਪਹਿਲਾਂ ਜਾਂ 3 ਘੰਟੇ ਪਹਿਲਾਂ ਮੀਟਿੰਗ ਤੋਂ ਇੱਕ ਮੈਸੇਜ ਪਾ ਕੇ ਆਫ ਦਫ਼ਤਰ ਚੋਂ ਬਾਹਰ ਚਲੇ ਗਏ ਠੀਕ ਹੈ ਸ਼ੁਰੂ ਕਿਨੇ ਕੀਤਾ ਇਹ ਸ਼ੁਰੂ ਉਹਨਾਂ ਨੇ ਕੀਤਾ ਜਿਹੜੇ ਦਫ਼ਤਰੋਂ ਬਾਹਰ ਮੀਟਿੰਗਾਂ ਕਰ ਰਿਹਾ ਹੈ ਪਾਰਟੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸਰ 95% ਅਗੂ ਹਲਕਾ ਇੰਚਾਰਜ ਜ਼ਿਲ੍ਹਾ ਪ੍ਰਧਾਨ ਵਰਕਰ 100% ਸਾਰੇ ਵਿੰਗ ਪ੍ਰਧਾਨ ਜੀ ਦੀ ਰਹਿਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਮੀਟਿੰਗਾਂ ਕਰ ਰਿਹਾ ਪ੍ਰਧਾਨ ਜੀ ਦੇ ਨਾਲ ਖੜੇ। ਉਹ ਕਹਿੰਦੇ ਸ਼ੁਰੂਆਤ ਤਾਂ ਕਹਿੰਦੇ ਅਕਾਲੀ ਦਲ ਜੋ ਗਲਤੀਆਂ ਕੀਤੀਆਂ ਕਹਿੰਦੇ ਉਹ ਤਾਂ ਅਕਾਲੀ ਦਲ ਨੇ ਕੀਤੀਆਂ। ਅਸਲ ਵਿੱਚ ਮਾਫੀ ਮੰਗਣਾ ਚਾਹੀਦਾ ਹੈ। ਕਹਿੰਦੇ ਅਸਲ ਕਹਿ ਰਹੀ ਹੈ ਜਿਹੜਾ ਤਰੀਕਾ ਅਸੀਂ ਮਾਫੀ ਮੰਗੀ ਉਸ ਤਰੀਕੇ ਨਾਲ ਮਾਫੀ ਮੰਗਣ 'ਚ ਦਿੱਕਤ ਕੀ ਹੈ? ਨਹੀਂ ਦੇਖੋ ਇਹ ਗੱਲ ਜਿਹੜੀ ਹੈਗੀ ਇਹ ਇਹ ਗੱਲ ਮੇਰੇ ਲੈਵਲ ਦੀ ਨਹੀਂ। ਪਹਿਲੀ ਗੱਲ ਤਾਂ ਤੁਸੀਂ ਕਹੋ ਮਾਫੀ ਮੰਗਣ 'ਚ ਦਿੱਕਤ ਕੀ ਹੈ ਜਾਂ ਕੀ ਹੈ? ਪਰ ਮੈਂ ਜਿਹੜੀ ਗੱਲ ਕਹਿਣਾ ਚਾਹਣੀ ਆ ਵੀ ਇਹ ਇੱਕ ਇਤਿਹਾਸ ਹੈ ਉਦੋਂ ਨਾਲ ਖੜੇ ਇਹ ਸਤਨਾ ਦਿਵਸ ਤੇ ਮਾਫੀ ਮੰਗੀ ਉਹਦੇ ਵੀ ਤਾਂ ਵਿੱਚ ਹੀ ਬੈਠੇ ਸੀਗੇ ਸਾਰਾ ਕੁਝ ਨਾਲ ਹੀ ਸੀਗਾ ਵੀ ਅੱਜ ਉਹਨਾਂ ਨੂੰ ਮੈਂ ਇਹ ਸਵਾਲ ਕਰਦੀ ਅੱਜ ਉਹਨਾਂ ਨੂੰ ਚੇਤਾ ਕਿਉਂ ਆਇਆ ਨਹੀਂ ਪਰ ਤੁਸੀਂ ਕਿਹਾ ਕਿ ਸਿਰ ਜੋੜ ਕੇ ਬੈਠਣ ਦੀ ਜਿਹੜੀ ਹੈਗੀ ਆ ਲੋੜ ਹੈ ਪਰ ਤੁਹਾਨੂੰ ਲੱਗਦਾ ਵੀ ਹੁਣ ਅਜੇ ਵੀ ਸਿਰ ਜੋੜ ਕੇ ਬੈਠਣ ਦੀ ਨੋਬਤ ਜਿਹੜੀ ਆ ਉਹ ਆਊਗੀ ਜਾਂ ਫਿਰ ਸਿਰ ਜੋੜ ਕੇ ਬੈਠਣਗੇ ਕਿਉਂਕਿ ਜਿਸ ਤਰੀਕੇ ਨਾਲ ਦੂਸ਼ਣ ਬਾਜ਼ੀਆਂ ਇੱਕ ਦੂਜੇ ਤੇ ਕਰਤੀਆਂ ਉਹ ਮਨਾਅ ਤਾਂ ਦੇ ਨਾਲ ਵਿੱਚ ਰਹੇਗਾ ਨਾ ਹਾਂ ਨਹੀਂ ਉਹ ਤਾਂ ਬਿਲਕੁਲ ਰਹੂਗਾ ਜੀ ਜਦੋਂ ਆਪਾਂ ਇਦਾਂ ਕਰਦੇ ਹੈਗੇ ਆ ਵੀ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਰੋਲਾ ਪਾਉਨੇ ਆ ਹਾਰੇ ਤਾਂ ਹੋਰ ਵੀ ਬਹੁਤ ਹੈ ਕਲਸ਼੍ਰਮਣਿਕਾਲੀ ਦਲ ਨਹੀਂ ਹਾਰਿਆ ਠੀਕ ਹੈ ਹੋਰ ਵੀ ਪਾਰਟੀਆਂ ਹਾਰੀਆਂ ਹੈਗੀਆਂ ਕਿਸੇ ਨੇ ਕੇਜਰੀਵਾਲ ਨੂੰ ਕਿਹਾ ਕਿ ਉਹ ਅਸਤੀਫਾ ਦੇਵੇ ਭਗਵੰਤ ਮਾਨ ਨੂੰ ਕਿਸੇ ਨੇ ਕਿਹਾ ਕਿ ਅਸਤੀਫਾ ਦੇਵੇ ਜਿਹੜੇ 92 ਤੋਂ ਬੱਤੀਆਂ ਤੇ ਆ ਗਏ ਜਿਹੜੇ ਦਿੱਲੀ ਚ ਇੱਕ ਵੀ ਨਹੀਂ ਜਿੱਤੇ ਹੈਗੇ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦੇ ਵਿੱਚੋਂ ਨਹੀਂ ਜਿੱਤੀ ਕਿਸੇ ਨੇ ਜਾਖੜ ਦਾ ਅਸਤੀਫਾ ਮੰਗਿਆ ਸੋ ਇਹ ਜਿਹੜਾ ਹੈਗਾ ਇਹ ਮੈਂ ਤਾਂ ਇਹੀ ਸਮਝਦੀ ਆ ਵੀ ਇਹ ਜਿਹੜਾ ਵਿਰੋਧੀਆਂ ਦੀ ਸਾਜ਼ਿਸ਼ ਹੈ ਸ਼੍ਰੋਮਣਿਕਾਲੀ ਦਲ ਨੂੰ ਕਮਜ਼ੋਰ ਕਰਨ